ਮੈਨੂੰ ਇੱਥੇ ਕੈਨੇਡਾ ਤੋਂ ਆਏ ਨੂੰ ਹਾਲੇ ਸਿਰਫ 3-4 ਮਹੀਨੇ ਹੀ ਹੋਏ ਆ ਅਤੇ ਵਿਆਹ ਹੋਏ ਨੂੰ ਸਿਰਫ 2 ਮਹੀਨੇ ਹੀ ਹੋਏ ਆ। ਅਤੇ ਕੈਨੇਡਾ ਜਾਣ ਤੋਂ ਪਹਿਲਾਂ ਮੈਂ ਇੱਕ ਵਾਰੀ ਫਿਰ ਕਿਸਾਨੀ ਮੋਰਚੇ 'ਤੇ ਆਉਣਾ ਚਾਹੁੰਦਾ ਸੀ। ਜਿਵੇਂ ਲਾਸਟ ਟਾਈਮ ਮੈਂ ਕੈਨੇਡਾ ਗਿਆ ਸੀ, ਉਦੋਂ ਵੀ ਕਿਸਾਨੀ ਮੋਰਚਾ ਸੀਗਾ।
ਘਰਦਿਆਂ ਨੇ ਮਨਾ ਨਹੀਂ ਕੀਤਾ? ਜਿਵੇਂ ਮਾਪੇ ਕਈ ਵਾਰ ਕਹਿ ਦਿੰਦੇ ਨੇ ਵੀ ਤੁਸੀਂ ਹਜੇ ਕੀ ਕਰਨਾ, ਹਜੇ ਵਿਆਹ ਹੋਇਆ ਵੀ?
ਨਹੀਂ, ਪੇਰੈਂਟਸ ਖੁਦ ਨਾਲ ਆਏ ਨੇ, ਉਹ ਵੀ ਨਾਲ ਨੇ ਸਾਡੇ ਤੇ ਕਿਸੇ ਨੇ ਮਨਾ ਨਹੀਂ ਕੀਤਾ। ਅਸੀਂ ਖੁਦ ਕਿਸਾਨੀ ਪਰਿਵਾਰ ਚੋਂ ਆ, ਅਸੀਂ ਖੁਦ ਕਿਸਾਨ ਆ।
ਬਿਲਕੁਲ ਤੁਸੀਂ ਮੋਰਚੇ ਤੇ ਖੜੇ ਹੋ, ਬਿਲਕੁਲ ਲਾਈਨ ਤੇ ਸਾਹਮਣੇ ਫੋਰਸ ਖੜੀ ਹੈ। Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਤਾਂ ਇੱਕ ਪਰਿਵਾਰ ਪਟਿਆਲੇ ਜ਼ਿਲ੍ਹੇ ਤੋਂ ਆਉਂਦਾ ਹੈ, ਬਾਰਡਰ ਤੇ ਅਸੀਂ ਮੌਜੂਦ ਹੈਗੇ ਹਾਂ। ਸਾਹਮਣੇ ਤੁਹਾਨੂੰ ਫੋਰਸ ਦਿਖ ਰਹੀ ਹੈ ਜਿਹੜੀ ਲਗਾਤਾਰ ਗੋਲੇ ਸਿੱਟ ਰਹੀ ਸੀ। ਤਾਂ ਇੱਕ ਵਿਆਹੀ ਜੋੜੀ ਜੇ ਤੁਹਾਨੂੰ ਇੱਥੇ ਦਿਖ ਰਹੀ ਹੈ, ਬਾਰਡਰ ਤੇ ਇਹ ਦੇਖਣ ਆਏ ਨੇ। ਤੇ ਸਭ ਤੋਂ ਪਹਿਲਾਂ ਉਹਨਾਂ ਦੇ ਪਿਤਾ ਨਾਲ ਗੱਲਬਾਤ ਕਰ, ਚਾਚਾ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਚਾਚਾ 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 ਲੱਗਦਾ।
ਕਿਹੜੇ ਜ਼ਿਲ੍ਹੇ ਤੋਂ ਆਏ ਹੈਗੇ ਹੋ ਤੁਸੀਂ?
ਪਟਿਆਲੇ ਜ਼ਿਲ੍ਹੇ ਤੋਂ ਆ ਜੀ, ਪਟਿਆਲੇ ਜ਼ਿਲ੍ਹੇ ਤੋਂ, ਘਨੌਰ ਬਲਾਕ ਦਾ ਜੀ, ਮੈਂ ਇੱਥੋਂ ਦਾ ਲੋਕਲ ਹਾਂ ਜੀ।
ਪਟਿਆਲੇ ਜ਼ਿਲ੍ਹੇ ਤੋਂ ਜੀ। ਤੇ ਕਿੰਨਾ ਟਾਈਮ ਹੋਇਆ ਹੈਗਾ ਇਸ ਜੋੜੀ ਨੂੰ ਵਿਆਹ ਨੂੰ, ਤੇ ਹੁਣ ਇਹ ਮੋਰਚੇ ਦੇ ਵਿੱਚ ਆਏ ਹੋਏ ਨੇ?
ਵਿਆਹ ਦੇ ਥੋੜਾ ਦਿਨ ਹੋਏ ਜੀ ਇੱਧਰ।
ਹਾਂ
ਹਾਂ ਜੀ ਹਾਂ, ਇਹ ਨੇ ਵਾਪਸ ਕੈਨੇਡਾ ਪਹੁੰਚਣਾ ਜੀ। ਇਹ ਕਹਿੰਦਾ ਮੈਂ ਹਾਜ਼ਰੀ ਲਵਾ ਕੇ ਜਾਵਾਂਗਾ ਉਹਦੇ ਧਰਨੇ 'ਚ। ਹਾਂ ਜੀ, ਇਹਦੀ ਫਲਾਈਟ ਚੌਥੇ ਦੀ ਫਲਾਈਟ ਹੈ ਜੀ।
ਹਾਂ, ਕਦੋਂ ਦੀ ਹੈ ਫਲਾਈਟ, ਕਦੋਂ ਦੀ ਹੈ? ਓਕੇ ਜੀ।
ਹਾਂ ਜੀ, ਹਾਂ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਦੇਖਣ ਆਏ ਹੋਏ ਨੇ। ਕੀ ਨਾਮ ਹੈਗਾ ਤੁਹਾਡਾ, ਕਿੰਨਾ ਸਮਾਂ ਹੋਇਆ ਤੁਹਾਡੇ ਵਿਆਹ ਨੂੰ, ਤੁਸੀਂ ਇੱਥੇ ਮੋਰਚੇ ਤੇ ਪਹੁੰਚੇ ਹੋਏ ਹੋ?
ਮੇਰਾ ਨਾਮ ਪ੍ਰਿਤਪਾਲ ਸਿੰਘ ਹੈ। ਮੈਨੂੰ ਇੱਥੇ ਕੈਨੇਡਾ ਤੋਂ ਆਏ ਨੂੰ ਹਾਲੇ ਸਿਰਫ 3-4 ਮਹੀਨੇ ਹੀ ਹੋਏ ਆ ਅਤੇ ਵਿਆਹ ਹੋਏ ਨੂੰ ਸਿਰਫ 2 ਮਹੀਨੇ ਹੀ ਹੋਏ ਆ। ਅਤੇ ਕੈਨੇਡਾ ਜਾਣ ਤੋਂ ਪਹਿਲਾਂ ਮੈਂ ਇੱਕ ਵਾਰੀ ਫਿਰ ਕਿਸਾਨੀ ਮੋਰਚੇ 'ਤੇ ਆਉਣਾ ਚਾਹੁੰਦਾ ਸੀ। ਜਿਵੇਂ ਲਾਸਟ ਟਾਈਮ ਮੈਂ ਕੈਨੇਡਾ ਗਿਆ ਸੀ, ਉਦੋਂ ਵੀ ਕਿਸਾਨੀ ਮੋਰਚਾ ਸੀਗਾ। ਉਦੋਂ ਕੈਨੇਡਾ ਜਾਣ ਤੋਂ ਪਹਿਲਾਂ ਮੈਂ ਦੋ ਵਾਰੀ ਗਿਆ ਸੀ ਅਤੇ ਜਿਸ ਦਿਨ ਮੇਰੀ ਫਲਾਈਟ ਸੀਗੀ, ਮੈਂ ਉਸ ਦਿਨ ਵੀ ਆਪਣੀ ਹਾਜ਼ਰੀ ਲਵਾ ਕੇ ਗਿਆ ਸੀ ਸਿੰਘੂ ਬਾਰਡਰ 'ਤੇ। ਅਤੇ ਅੱਜ ਫੇਰ ਆਇਆ, ਹੁਣ ਫੇਰ ਮੇਰੀ 3 ਦਿਨ ਬਾਅਦ ਫਲਾਈਟ ਹੈ, ਤਾਂ ਫਿਰ ਮੈਂ ਇੱਥੇ ਆਪਣੀ ਹਾਜ਼ਰੀ ਲਵਾਉਣਾ ਚਾਹੁੰਦਾ ਸੀਗਾ।
ਮਤਲਬ ਫਲਾਈਟ ਤੁਸੀਂ ਵਾਪਸ ਜਾਣ ਤੋਂ ਪਹਿਲਾਂ ਇੱਕ ਵਾਰੀ ਮੋਰਚੇ 'ਚ ਆ ਕੇ ਹਾਜ਼ਰੀ ਲਵਾ ਰਹੇ ਹੋ। ਤਾਂ ਤੁਸੀਂ ਦੇਖ ਰਹੇ ਹੋ ਸਾਹਮਣੇ ਫੋਰਸ ਲੱਗੀ ਹੋਈ ਹੈ, ਹਾਂ ਕਿਸਾਨ ਬੈਠੇ ਹੈਗੇ ਨੇ। ਤੁਸੀਂ ਵੀ ਕਿਸਾਨ ਪਰਿਵਾਰ ਤੋਂ ਆਉਂਦੇ ਹੈਗੇ ਹੋ। ਜਿਸ ਤਰੀਕੇ ਨਾਲ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਸੀ ਕਾਫੀ ਤਾਦਾਦ ਦੇ ਵਿੱਚ, ਪਟਿਆਲੇ ਤੋਂ ਤੁਸੀਂ ਆਉਂਦੇ ਹੋ, ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਵੀ, ਉੱਥੇ ਵੀ ਤੁਸੀਂ ਦੇਖਿਆ ਹੋਣਾ ਕਾਫੀ ਕਿਸਾਨ ਐਡਮਿਟ ਨੇ ਉੱਥੇ।
ਹਾਂਜੀ, ਕਾਫੀ ਕੁਛ ਅਸੀਂ ਸੋਸ਼ਲ ਮੀਡੀਆ 'ਤੇ ਦੇਖਿਆ, ਕਾਫੀ ਕੁਝ ਚੱਲ ਰਿਹਾ ਸੀ, ਮਗਰ ਮੈਂ ਸੋਚਿਆ ਮੈਂ ਇੱਕ ਵਾਰੀ ਉੱਥੇ ਜਾ ਕੇ ਦੇਖਣਾ ਕੀ ਹਾਲਾਤ ਨੇ ਉੱਥੇ ਦੇ। ਮੈਂ ਨਹੀਂ ਇਸ ਚੀਜ਼ ਤੋਂ ਡਰਦਾ ਕਿ ਉੱਥੇ ਜੋ ਮਰਜ਼ੀ ਹੋਵੇ, ਗੋਲੇ ਚੱਲਣ, ਬੰਦੂਕ ਚੱਲਣ, ਬਟ ਮੈਂ ਇੱਥੇ ਇੱਕ ਵਾਰੀ ਆਉਣਾ ਚਾਹੁੰਦਾ ਸੀਗਾ।
ਕੀ ਕੰਮ ਕੀ ਕਰਦੇ ਹੋ ਕੈਨੇਡਾ ਤੁਸੀਂ?
ਮੈਂ ਵੈਬ ਡਿਵੈਲਪਰ ਹਾਂ।
ਵੈਬ ਡਿਵੈਲਪਰ ਜੀ।
ਹਾਂਜੀ।
ਮੈਮ ਤੁਹਾਡਾ ਕੀ ਨਾਮ ਹੈਗਾ? ਤੁਸੀਂ ਫਸਟ ਟਾਈਮ ਕੈਨੇਡਾ ਜਾ ਰਹੇ ਹੋ ਜਾਂ ਤੁਸੀਂ ਵੀ ਕੈਨੇਡਾ ਤੋਂ ਨਾਲ ਆਏ?
ਨਹੀਂ, ਮੈਂ ਫਸਟ ਟਾਈਮ ਕੈਨੇਡਾ ਜਾਣਾ ਹੈ ਤੇ ਮੇਰਾ ਨਾਮ ਮਨਵੀਰ ਕੌਰ ਹੈ, ਮੈਂ ਵੀ ਵੈਬ ਡਿਵੈਲਪਰ ਹਾਂ ਤੇ ਮੋਹਾਲੀ ਰਹਿੰਦੇ ਹਾਂ ਅਸੀਂ ਤੇ ਹੁਣ ਅਸੀਂ ਆਪਣੀ ਹਾਜ਼ਰੀ ਲਗਵਾਉਣ ਆਏ ਹਾਂ ਇੱਥੇ ਤੇ ਹਜੇ ਸਾਡੀ 2-3 ਦਿਨਾਂ ਤੱਕ ਦੀ ਫਲਾਈਟ ਹੈ ਤੇ ਅਸੀਂ ਇੱਦਾਂ ਹੀ ਆਪਣੀ ਹਾਜ਼ਰੀ ਇੱਥੇ ਲਵਾਉਂਦੇ ਰਹਾਂਗੇ।
ਹਾਂਜੀ।
ਤੇ ਤੁਸੀਂ ਉਰੇ ਆ ਕੇ ਗੱਲਬਾਤ ਵੀ ਕਰ ਰਹੇ ਹੋ ਇੱਥੇ, ਇਸ ਤੋਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈਗੀ, ਪਹਿਲਾਂ ਇਸ ਤੋਂ ਅੱਗੇ ਜਾ ਰਹੇ ਸੀ। ਕੀ ਚਰਚਾ ਹੋ ਰਹੀ ਹੈ, ਕੀ ਦੱਸ ਰਹੇ ਨੇ, ਕੀ ਪੁੱਛ ਰਹੇ ਹੋ?
ਬਜ਼ੁਰਗ ਸਾਨੂੰ ਇਹੀ ਬੋਲ ਰਹੇ ਨੇ ਕਿ ਤੁਸੀਂ ਮੁੜ ਜਾਓ ਪਿੱਛੇ, ਤੁਸੀਂ ਅਜੇ ਯੰਗ ਬੱਚੇ ਹੋ, ਕਿ ਅਸੀਂ ਪਹਿਲੇ ਹੀ ਜ਼ਖਮੀ ਹੋਏ ਹੋਏ ਹਾਂ ਇੱਥੇ, ਕਿ ਇਹ ਸਭ ਹਾਲਾਤ ਚੱਲ ਰਹੇ ਨੇ, ਤੁਸੀਂ ਘਰਾਂ ਨੂੰ ਮੁੜ ਜਾਓ। ਬਟ ਅਸੀਂ ਡਰਦੇ ਨਹੀਂ ਇਹਨਾਂ ਚੀਜ਼ਾਂ ਤੋਂ। ਜੇ ਸਾਡੇ ਬਜ਼ੁਰਗ ਇੰਨਾ ਕੁਛ ਬਰਦਾਸ਼ਤ ਕਰ ਰਹੇ ਨੇ ਤਾਂ ਫਿਰ ਸਾਡੇ ਤਾਂ ਅਜੇ ਏਜ ਹੀ ਕੁਛ ਨਹੀਂ ਹੈ, ਤਾਂ ਫਿਰ ਅਸੀਂ ਕਿਉਂ ਡਰ ਕੇ ਘਰੇ ਬੈਠੀਏ? ਤਾਂ ਅਸੀਂ ਇੱਥੇ ਹਾਜ਼ਰੀ ਲਵਾਉਂਦੇ ਰਹਾਂਗੇ। ਹਾਂਜੀ।
ਜਿਵੇਂ ਤੁਹਾਡੇ ਹਸਬੰਡ ਨੇ ਦੱਸਿਆ, ਕਿਵੇਂ ਪਲਾਨ ਬਣਿਆ ਕਿ ਨਹੀਂ ਤਾਂ ਅਕਸਰ ਹੁੰਦਾ ਕਿ 3 ਦਿਨ ਬਾਅਦ ਜਿਹਦੀ ਫਲਾਈਟ ਅਗਲਾ ਸੋਚਦਾ ਵੀ ਮੋਰਚਾ ਲੱਗਿਆ ਹੋਇਆ, ਰਸਤਾ ਮਿਲੇਗਾ ਨਹੀਂ ਮਿਲੇਗਾ, ਕਿਵੇਂ ਜਾਣਾ, ਉਹ ਚੀਜ਼ਾਂ ਦੀ ਉਹ ਰਹਿੰਦੀ ਹੈ, ਪਰ ਤੁਸੀਂ ਇੱਥੇ ਮੋਰਚੇ 'ਚ ਸਪੈਸ਼ਲ ਆਏ ਹੈਗੇ।
ਬਿਲਕੁਲ, ਹਾਂਜੀ। ਬਸ ਸਾਡਾ ਇਹੀ ਸੀਗਾ ਕਿ ਇੱਕ ਵਾਰ ਜ਼ਰੂਰ ਅਸੀਂ ਹਾਜ਼ਰੀ ਲਗਵਾਈਏ। ਅਤੇ ਲਾਸਟ ਟਾਈਮ ਵੀ ਜਦੋਂ ਇਹਨਾਂ ਦੀ ਫਲਾਈਟ ਸੀਗੀ, 3 ਸਾਲ ਪਹਿਲੇ ਦੀ ਗੱਲ ਹੈ, ਉਦੋਂ ਵੀ ਕਿਸਾਨੀ ਮੋਰਚਾ ਸੀਗਾ ਅਤੇ ਜਿਸ ਦਿਨ ਇਹਨਾਂ ਦੀ ਫਲਾਈਟ ਸੀਗੀ ਉਸ ਦਿਨ ਵੀ ਇੱਥੇ ਆ ਕੇ ਮੱਥਾ, ਸਿੰਘੂ ਬਾਰਡਰ ਮੱਥਾ ਟੇਕ ਕੇ, ਹਾਜ਼ਰੀ ਲਗਵਾ ਕੇ ਫਿਰ ਫਲਾਈਟ ਇਹਨਾਂ ਨੇ ਆਪਣੀ ਲਈ ਸੀ ਦਿੱਲੀ ਤੋਂ। ਅਤੇ ਸਾਡਾ ਇਹ ਹੁਣ ਵੀ ਇੱਦਾਂ ਹੀ ਕਿ ਅਸੀਂ ਆਪਣੀ ਹਾਜ਼ਰੀ ਇੱਥੇ ਲਗਵਾਉਂਦੇ ਰਹੀਏ ਅਤੇ ਆਪਣੇ ਬਜ਼ੁਰਗਾਂ ਦੀ, ਆਪਣੇ ਵੱਡਿਆਂ ਦੀ ਇੱਥੇ ਆਪਾਂ ਹੈਲਪ ਕਰਦੇ ਰਹੀਏ।
ਘਰਦਿਆਂ ਨੇ ਮਨਾ ਨਹੀਂ ਕੀਤਾ? ਜਿਵੇਂ ਮਾਪੇ ਕਈ ਵਾਰ ਕਹਿ ਦਿੰਦੇ ਨੇ ਵੀ ਤੁਸੀਂ ਹਜੇ ਕੀ ਕਰਨਾ, ਹਜੇ ਵਿਆਹ ਹੋਇਆ ਵੀ ਕੀ ਜਾਣਾ ਮੋਰਚੇ ਤੇ।
ਨਹੀਂ, ਪੇਰੈਂਟਸ ਖੁਦ ਨਾਲ ਆਏ ਨੇ, ਉਹ ਵੀ ਨਾਲ ਨੇ ਸਾਡੇ, ਅਤੇ ਕਿਸੇ ਨੇ ਮਨਾ ਨਹੀਂ ਕੀਤਾ। ਅਸੀਂ ਖੁਦ ਕਿਸਾਨੀ ਪਰਿਵਾਰ 'ਚੋਂ ਹਾਂ, ਅਸੀਂ ਖੁਦ ਕਿਸਾਨ ਹਾਂ, ਤਾਂ ਅਸੀਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਦੇ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ। ਤਾਂ ਅਸੀਂ ਇੱਦਾਂ ਹੀ ਆਪਣੇ ਬਜ਼ੁਰਗਾਂ ਨੂੰ ਇੱਥੇ ਸਪੋਰਟ ਕਰਦੇ ਰਹਾਂਗੇ।
ਕੌਣ ਕੌਣ ਆਇਆ ਤੁਹਾਡੇ ਨਾਲ? ਚਾਚਾ ਜੀ ਇੱਥੇ ਹੈਗੇ ਨੇ, ਮਦਰ ਵੀ ਆਏ ਹੋਣੇ ਸਾਰੇ?
ਮੇਰੇ ਚਾਚਾ, ਮੇਰੇ ਮਦਰ ਨੇ, ਮੇਰੀ ਦਾਦੀ ਜੀ ਨੇ, ਮੇਰੇ ਮਦਰ ਨੇ, ਮੇਰੇ ਦਾਦੀ ਜੀ, ਮੇਰੇ ਚਾਚੀ ਜੀ, ਸਾਰੇ ਆਏ ਨੇ ਅਸੀਂ।
ਜੀ। ਨਵਾਂ ਵਿਆਹ ਹੋਇਆ ਹੈਗਾ, ਮਤਲਬ ਲੱਗਦਾ ਹੈਗਾ ਵੀ ਨੂੰਹ ਘਰੇ ਰਹੇ, ਤੁਸੀਂ ਮੋਰਚੇ 'ਚ ਆਏ ਹੈਗੇ, ਜਿਵੇਂ ਉਹ ਦੱਸ ਰਹੇ ਨੇ ਕਿਸਾਨ ਪਰਿਵਾਰ ਤੋਂ ਹੈਗੇ ਆ, ਵੀ ਇਹ ਦੇਖਣੇ ਤੇ ਹਾਲਾਤ ਕੀ ਨੇ।
ਹਾਂਜੀ ਹਾਂ, ਠੀਕ ਹੈ ਬੇਟੇ, ਸਾਨੂੰ ਬਹੁਤ ਜ਼ਿਆਦਾ ਦੁੱਖ ਆਉਂਦਾ, ਇਸੇ ਕਰਕੇ ਅਸੀਂ ਆਏ ਹਾਂ। ਇੰਨੇ ਅਸੀਂ ਵੀ ਘਰ ਟੈਨਸ਼ਨ 'ਚ ਹੋ ਜਾਂਦੇ ਆ ਵੀ ਦੇਖੋ ਕਿਸਾਨਾਂ ਨਾਲ ਕੀ ਕੀ ਹੋ ਰਿਹਾ ਇੱਥੇ। ਇਸ ਕਰਕੇ ਸਾਡਾ ਮਨ ਕਰਿਆ ਅਸੀਂ ਆਪਣੇ ਪਿੰਡ ਆਏ, ਪਿੰਡ ਤੋਂ ਇੱਥੇ ਆਏ ਅਸੀਂ ਇਹਨਾਂ ਨੂੰ ਦੇਖਣ ਵਾਸਤੇ। ਬੱਚੇ ਕਹਿੰਦੇ ਅਸੀਂ ਜਾ ਕੇ ਜ਼ਰੂਰ ਉੱਥੇ ਦੇਖ ਕੇ ਆਉਣਾ ਬਾਰਡਰ 'ਤੇ।
ਜੀ।
ਹਾਂ, ਫਿਰ ਅਸੀਂ ਇੱਥੇ ਆਏ। ਬੜਾ ਮਨ ਦੁਖੀ ਹੁੰਦਾ ਸਾਡਾ ਜਦੋਂ ਇਹਨਾਂ ਦੇ ਸੱਟਾਂ ਲੱਗਦੀਆਂ, ਗੋਲੇ ਚੱਲਦੇ ਆ, ਸਾਡਾ ਮਨ ਬਹੁਤ ਜ਼ਿਆਦਾ ਦੁੱਖ ਹੁੰਦਾ।
ਬੱਚਿਆਂ ਨੇ ਕਿਹਾ ਸੀ ਜਾਣਾ ਜਾਂ ਤੁਸੀਂ ਵੀ ਇਹਨਾਂ ਨੂੰ ਕਿਹਾ ਵੀ ਇੱਕ ਵਾਰੀ ਜਾ ਕੇ ਦੇਖ ਕੇ ਆਓ?
ਬੱਚੇ ਕਹਿੰਦਾ, ਬੇਟਾ ਕਹਿੰਦਾ ਸੀਗਾ ਵੀ ਮੈਨੇ ਬਾਹਰ ਜਾਣਾ, ਉਸ ਤੋਂ ਪਹਿਲਾਂ ਜਾ ਕੇ ਆਉਣਾ ਜ਼ਰੂਰ। ਹਾਂ, ਇਸ ਕਰਕੇ ਫਿਰ ਅਸੀਂ ਇੱਥੇ ਆਏ ਆ।
ਜੀ।
ਹਾਂ।
ਬੇਬੇ ਜੀ, ਬੱਚੇ ਇੱਥੇ ਆਏ ਹੈਗੇ ਨੇ ਮੋਰਚੇ ਤੇ, ਕਿਵੇਂ ਦੇਖਦੇ ਹੋ ਤੁਸੀਂ ਲਗਾਤਾਰ ਕਿਸਾਨ ਜਿਹੜੇ ਹੈਗੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਘੋਲ ਕਰ ਰਹੇ ਨੇ, ਤੇ ਬੱਚਿਆਂ ਨੇ ਵੀ ਜਿੱਦ ਕੀਤੀ ਕਿ ਅਸੀਂ ਆਣਾ ਇੱਥੇ ਦੇਖਣਾ, 3 ਦਿਨ ਬਾਅਦ ਇਹਨਾਂ ਨੇ ਬਾਹਰ ਜਾਣਾ।
ਦੇਖਣੇ ਵਾਸਤੇ, ਹਾਂ, ਬਾਹਰ ਜਾਏਂਗੇ ਨਹੀਂ ਵੀ ਜਾਂ 4 ਦਿਨ ਤਾਈਂ ਬਾਹਰ ਜਾਏਂਗੇ। ਨਹੀਂ, ਦੇਖਣ ਵਾਸਤੇ ਆਏ ਹੈ, ਦੇਖਣੇ ਵਾਸਤੇ ਆਏ ਹੈਗੇ ਹਾਂ।
ਤੁਸੀਂ ਵੀ ਦੇਖਣ ਆਏ ਹੈਗੇ ਹੋ?
ਮੈਨੂੰ ਵੀ ਗੈਲ ਲਿਆਈ ਹੈ, ਮੈਨੂੰ ਵੀ ਗੈਲ ਲਿਆਏ ਸਭ ਦੇਖੇ ਹਾਂ।
ਬਿਲਕੁਲ, ਤੁਸੀਂ ਮੋਰਚੇ ਤੇ ਖੜੇ ਹੋ, ਬਿਲਕੁਲ ਲਾਈਨ ਤੇ ਸਾਹਮਣੇ ਫੋਰਸ ਖੜੀ ਹੈ।
ਅੱਛਾ।
ਭਾਰਤੀ ਕਿਸਾਨ ਯੂਨੀਅਨ ਭਾਰਤੀ ਕਿਸਾਨ ਯੂਨੀਅਨ।
ਬਾਤ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਉਹ ਪਰਿਵਾਰ ਹੈ ਪਟਿਆਲੇ ਜ਼ਿਲ੍ਹੇ ਤੋਂ ਆਇਆ ਤੇ 3 ਦਿਨ ਬਾਅਦ ਇਹਨਾਂ ਦੀ ਕੈਨੇਡਾ ਦੀ ਫਲਾਈਟ ਹੈ। ਤਾਂ ਲਾੜਾ ਇਹ ਕਹਿ ਰਿਹਾ, ਜਦੋਂ ਪਹਿਲਾਂ ਘੋਲ ਹੋਇਆ ਸੀ ਉਦੋਂ ਵੀ ਇੱਥੇ ਹਾਜ਼ਰੀ ਲਗਵਾ ਕੇ ਗਏ ਸੀ ਤੇ 3 ਦਿਨ ਬਾਅਦ ਫੇਰ ਇਹਨਾਂ ਦੀ ਫਲਾਈਟ ਹੈ। ਤਾਂ ਅਜਿਹੇ ਮੌਕੇ ਤੇ ਅਮੂਮਨ ਹੁੰਦਾ ਕਿ ਕੋਈ ਸੋਚਦਾ 3 ਦਿਨ ਬਾਅਦ ਫਲਾਈਟ ਹੈ, ਤਿਆਰੀ ਕਰਨੀ ਹੈ, ਰਾਹ ਮਿਲੇਗਾ ਜਾਂ ਨਹੀਂ ਮਿਲੇਗਾ, ਪਰ ਇਹ ਪਰਿਵਾਰ ਖੁਦ ਨਵੀਂ ਵਿਆਹੀ ਜੋੜੀ ਆਪਣੇ ਮਾਪਿਆਂ ਦੇ ਨਾਲ, ਇਵਨ ਬਜ਼ੁਰਗਾਂ ਦੇ ਨਾਲ ਇਸ ਘੋਲ ਦੇ ਵਿੱਚ ਪਹੁੰਚੇ ਨੇ। ਬਾਰਡਰ ਦੇ ਉੱਪਰ ਅਸੀਂ ਖੜੇ ਹਾਂ, ਤੁਸੀਂ ਦੇਖ ਸਕਦੇ ਹੋ ਇਹ ਫਰੰਟ ਲਾਈਨ ਹੈਗੀ ਹੈ, ਉਸ ਤੋਂ ਬਾਅਦ ਪਿੱਛੇ ਤੁਹਾਨੂੰ ਫੋਰਸ ਦਿਖ ਰਹੀ ਹੈਗੀ ਹੈ। ਤਾਂ ਉਹੀ ਫੋਰਸ ਜਿਹੜੀ ਲਗਾਤਾਰ ਹੰਝੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਕਿਸਾਨਾਂ ਦੇ ਉੱਪਰ, ਨੌਜਵਾਨਾਂ ਦੇ ਉੱਪਰ ਛੱਡ ਰਹੀ ਸੀ। ਤਾਂ ਇਸ ਵਿਚਾਲੇ ਇਹ ਨਵੀਂ ਵਿਆਹੀ ਜੋੜੀ ਤੁਹਾਨੂੰ ਇੱਥੇ ਦਿਖ ਰਹੀ ਹੈ ਫਰੰਟ ਲਾਈਨ ਤੇ, ਬਾਰਡਰ ਤੇ। ਤਾਂ ਤਮਾਮ ਤਸਵੀਰਾਂ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹੈਗੇ ਆ ਕਿ ਕਿਸ ਤਰੀਕੇ ਦੇ ਨਾਲ ਸੰਘਰਸ਼ ਜਿਹੜਾ ਹੈਗਾ ਅੱਗੇ ਵਧ ਰਿਹਾ। ਹਰ ਕੋਈ ਬਜ਼ੁਰਗ, ਬੱਚੇ, ਨੌਜਵਾਨ, ਨਵੀਂ ਵਿਆਹੀ ਜੋੜੀ ਵੀ ਜਿਹੜੀ ਹੈਗੀ ਆ ਉਹ ਇੱਥੇ ਪਹੁੰਚ ਰਹੀ ਹੈ। ਤਾਂ ਨਵੀਂ ਵਿਆਹੀ ਜੋੜੀ ਦਾ ਕਹਿਣਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ, ਉਹ ਵੀ ਕਿਸਾਨ ਹਨ, ਕਿਸਾਨਾਂ ਦੇ ਪੁੱਤ ਹਨ, ਤਾਂ ਉਹ ਵੀ ਚਾਹੁੰਦੇ ਸਨ ਕਿ ਇੱਥੇ ਸੰਘਰਸ਼ ਦੇ ਵਿੱਚ ਦੇਖਣ ਕੀ ਚੱਲ ਰਿਹਾ, ਕਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਪਰ ਗੋਲੀਬਾਰੀ ਹੋਈ, ਉਹ ਦੇਖਣਾ ਚਾਹੁੰਦੇ ਸੀ। ਤਾਂ ਤਮਾਮ ਅਜਿਹੇ ਇਹ ਤਸਵੀਰਾਂ ਤੁਹਾਨੂੰ ਅਸੀਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਹਾਂ। ਫਿਲਹਾਲ ਇਹ ਦੋਨੋਂ ਵਿਆਹੀ ਜੋੜੀ ਜੋ ਸੌਫਟਵੇਅਰ ਡਿਵੈਲਪਰ ਹਨ, ਵੈਬ ਡਿਵੈਲਪਰ ਹਨ, ਉਹ ਖਾਸ ਤੌਰ ਤੇ ਕੈਨੇਡਾ ਜਾਣ ਤੋਂ ਪਹਿਲਾਂ ਇੱਕ ਵਾਰੀ ਮੋਰਚੇ 'ਚ ਆਪਣੀ ਹਾਜ਼ਰੀ ਲਵਾਉਣ ਪਹੁੰਚੇ ਹਨ। ਸ਼ੰਭੂ ਬੈਰੀਅਰ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।